ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਸਰਸਾ ਤੋਂ ਵਿਛੜ ਕੇ ਦਾਦੀ ਪੋਤੇ ਆਪਣੇ ਪੂਰੇ ਪਰਿਵਾਰ ਨਾਲੋਂ ਵਿਛੜ ਕੇ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਜਾ ਕੇ ਰਾਤ ਬਿਤਾਉਂਦੇ ਨੇ, ਤਾਂ ਮਾਤਾ ਜੀ ਆਪਣੇ ਮਨ 'ਚ ਖਿਆਲ ਕਰਦੇ ਨੇ, ਕਈ ਸਵਾਲ ਜਵਾਬ ਕਰਦੇ ਨੇ, ਪਰ ਉੱਥੇ ਪੁੱਛਣ ਵਾਲਾ ਕੋਈ ਨਹੀਂ ਹੁੰਦਾ, ਕਿਸ ਨੂੰ ਪੁੱਛਣ? ਤਾਂ ਉਹ ਆਪਣੇ ਮਨ ਵਿੱਚ ਆਉਂਦੀ ਜਾਂਦੀ ਹਵਾ ਨੂੰ ਹੀ ਗੱਲਾਂ ਕਰਦੇ ਨੇ, ਉਹਨਾਂ ਨਾਲ ਹੀ ਸਵਾਲ ਜਵਾਬ ਕਰਦੇ ਨੇ ਕਿ ਮੈਨੂੰ ਦੱਸ ਦੇ, ਮੇਰੇ ਪੁੱਤ ਦਾ ਕੋਈ ਸੁਨੇਹਾ ਦੇ, ਮੇਰਾ ਪੁੱਤ ਕਿੱਧਰ ਚਲਾ ਗਿਆ, ਮੇਰਾ ਪਰਿਵਾਰ ਕਿੱਥੇ ਚਲਾ ਗਿਆ। ਮੈਨੂੰ ਬੱਚੇ ਵਾਰ-ਵਾਰ ਪੁੱਛਦੇ ਨੇ ਤੇ ਮੈਂ ਕਿਸ ਨੂੰ ਜਵਾਬ ਦੇਵਾਂ, ਕਿਉਂਕਿ ਮਾਵਾਂ ਨੂੰ ਫਿਕਰ ਹੁੰਦਾ ਆਪਣੇ ਪੁੱਤਰਾਂ ਦਾ। ਤੇ ਉਹ ਆਪਣੇ ਮਨ ਵਿੱਚ ਕਈ ਖਿਆਲ ਸਵਾਲ ਜਵਾਬ ਕਰਦੇ ਨੇ। ਤੇ ਕਵੀ ਨੇ ਬਹੁਤ ਸੋਹਣੀਆਂ ਸੁੰਦਰ ਸਤਰਾਂ ਵਿੱਚ ਇਹ ਕਵਿਤਾ ਲਿਖੀ ਹੈ। ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ, ਕਿੱਧਰ ਗਿਆ ਮੇਰਾ ਲਾਲ ਨੀ। ਮਾਤਾ ਗੁਜਰੀ ਜੀ ਦੇ ਸਵਾਲ ਜਵਾਬ ਉਸ ਹਵਾ, ਆਬੋ ਹਵਾ ਨੂੰ ਕੀ ਕਰਦੇ ਨੇ, ਇਸ ਕਵਿਤਾ ਵਿੱਚ ਅਸੀਂ ਅੱਜ ਸੁਣਦੇ ਹਾਂ। ਤੇ ਹੋ ਸਕੇ ਤਾਂ ਮੇਰੇ ਨਾਲ ਨਾਲ ਤੁਸੀਂ ਵੀ ਗਾਇਨ ਕਰਨਾ, ਹੋ ਸਕੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਥੋੜ੍ਹੀ ਜਿਹੀ ਕਿਣਕਾ ਮਾਤਰ ਹਾਜ਼ਰੀ ਸਾਡੀ ਵੀ ਲੱਗ ਸਕੇ ਤੇ ਅਸੀਂ ਵੀ ਉਸ ਰਾਹ ਦੇ ਪੰਧੀ ਬਣ ਸਕੀਏ, ਸਾਡੀ ਹਾਜ਼ਰੀ ਲੱਗ ਸਕੇ ਉਸ ਗੁਰੂ ਦੇ ਚਰਨਾਂ ਦੇ ਵਿੱਚ।
ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ। ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ। ਦੇਵਾਂ ਕੀ ਜਵਾਬ ਮੈਨੂੰ ਪੁੱਛਦੇ ਨੇ ਲਾਲ ਦੋਵੇਂ, ਘੜੀ ਮੁੜੀ ਕਰਦੇ ਸਵਾਲ ਨੀ। ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ। ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਵਾਰ ਵਾਰ, ਗੱਲ ਕਰ ਅਜੀਤ ਤੇ ਜੁਝਾਰ ਦੀ। ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ, ਗੱਲੀਂ ਬਾਤੀਂ ਰਹੀ ਆਂ ਮੈਂ ਟਾਲਦੀ।
ਘੜੀ ਮੁੜੀ ਕਰਦੇ ਸਵਾਲ ਨੀ। ਸਰਸਾ ਤੋਂ ਵੱਖ ਹੋ ਕੇ ਰਹੇ ਨੇ ਉਡੀਕਦੇ ਕਿ ਵੱਡੇ ਵੀਰ ਆਪੇ ਲੱਭ ਲੈਣਗੇ। ਆਉਣਗੇ ਜ਼ਰੂਰ, ਸਾਨੂੰ ਕਰਦੇ ਪਿਆਰ ਬੜਾ, ਸਾਡੇ ਤੋਂ ਬਿਨਾਂ ਨਾ ਕਦ ਰਹਿਣਗੇ। ਦੂਰ ਦੂਰ ਤੱਕ ਰਹੇ, ਪਿੱਛੇ ਮੁੜ ਵੇਖਦੇ ਸੀ, ਤੁਰੇ ਆਉਂਦੇ ਜਦੋਂ ਮੇਰੇ ਨਾਲ ਸੀ। ਘੜੀ ਮੁੜੀ ਕਰਦੇ ਸਵਾਲ ਨੀ। ਦੱਸ ਨੀ ਹਵਾਏ ਕੋਈ, ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ। ਥੱਕੇ ਹਾਰੇ ਸੌਂ ਗਏ ਦੋਵੇਂ, ਮਨ ਵਿੱਚ ਆਸ ਲਾ ਕੇ, ਕੱਲ੍ਹ ਤੱਕ ਸਾਰੇ ਮਿਲ ਜਾਵਾਂਗੇ। ਆਖਦੇ ਸੀ ਮਿਲਾਂਗੇ ਸਵੇਰੇ ਜਦ ਸਾਰਿਆਂ ਨੂੰ, ਰੁੱਸ ਰੁੱਸ ਸਭ ਨੂੰ ਮਨਾਵਾਂਗੇ, ਰੁੱਸ ਰੁੱਸ ਸਭ ਨੂੰ ਸਤਾਵਾਂਗੇ। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਓ ਛੋਟਿਆਂ ਨੂੰ, ਬੋਲਣਾ ਨਹੀਂ ਅਸੀਂ ਕਿਸੇ ਨਾਲ ਨੀ। ਘੜੀ ਮੁੜੀ ਕਰਦੇ ਸਵਾਲ ਨੀ। ਦੱਸ ਨੀ ਹਵਾਏ ਕੋਈ, ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ ਮੇਰਾ ਲਾਲ।